ਜੀ ਢਿੱਲੋਂ, ਸਮੁੱਚਾ ਪ੍ਰਸ਼ਾਸਨ, ਏਡੀਸੀ ਡੀ ਸਾਹਿਬ ਧਾਲੀਵਾਲ ਜੀ, ਸਮੁੱਚਾ ਪ੍ਰਸ਼ਾਸਨ
ਜਿਹੜੀ ਬਹੁਤ ਹੀ ਕਲੋਜ਼ਲੀ ਸੰਬੰਧਿਤ ਸਕੀਮ ਹੈ।
ਆਏ ਨੇ, ਹੱਡੀਆਂ ਦੇ ਮਾਹਰ ਡਾਕਟਰ ਸਾਹਿਬਾਨ ਆਏ ਨੇ ਔਰ ਅੱਖਾਂ ਦੇ
ਤਾਂ ਸਾਰਿਆਂ ਨੂੰ ਮੇਰੀ ਇੱਕੋ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀਆਂ ਕੁੜੀਆਂ ਨੂੰ, ਧੀਆਂ ਨੂੰ ਅੱਗੇ ਪੜ੍ਹਾਓ, ਉਹਨਾਂ ਨੂੰ ਸਕੂਲ।
ਜੀ ਲੋਟਬੱਦੀ, ਜਗਤਾਰ ਸਿੰਘ ਜੀ ਤਾਰਾ, ਗੁਰਪਾਲ ਸਿੰਘ ਜੀ ਜੰਡ ਸਾਹਿਬ, ਮਨਸਾ ਖਾਨ ਜੀ ਨੱਥੋ- ਨੱਥੋਵਾਲ, ਬਰਿੰਦਰਜੀਤ ਸਿੰਘ ਜੀ ਸਿੰਘ ਜੀ ਰਸ਼ੀਨ ਸਾਹਿਬ, ਬਲਵੀਰ ਸਿੰਘ ਜੀ ਬੱਲੀ, ਗੁਰਪ੍ਰੀਤ ਸਿੰਘ ਸੋਸ਼ਲ ਮੀਡੀਆ ਇੰਚਾਰਜ ਵਰਨਿਕੀ ਜੀ ਆਇਆਂ। ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਐਸਡੀਐਮ, ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਸਿੱਖਿਆ ਅਫਸਰ ਡਿੰਪਲ ਮਦਾਨ ਜੀ। ਸੋ ਇਹਨਾਂ ਸਾਰੇ ਸ਼ਖਸੀਅਤਾਂ ਦਾ, ਜਿਨ੍ਹਾਂ ਦਾ ਨਾਮ ਰਹਿ ਜਾਂਦਾ, ਉਹਨਾਂ ਸਾਰਿਆਂ ਦਾ ਇੱਕ ਵਾਰ ਫਿਰ ਨਿੱਘਾ ਸਵਾਗਤ ਹੈ ਜੀ, ਕਿਉਂ
ਮੈਡੀਕਲ ਕੈਂਪ, ਅੱਖਾਂ ਦਾ ਕੈਂਪ, ਦਿਲ ਦੇ ਰੋਗਾਂ ਦੇ ਕੈਂਪ, ਦੰਦਾਂ ਦਾ ਕੈਂਪ, ਧੀਆਂ ਦੀ ਲੋਹੜੀ ਆਦਿ ਲਗਾ ਕੇ ਹਲਕੇ ਦੀਆਂ ਨਿਵਾਸੀਆਂ ਨੂੰ ਸਿਹਤ ਪੱਖੋਂ ਵੱਡੀ ਸਹੂਲਤ ਦਿੱਤੀ ਜਾ ਰਹੀ ਹੈ, ਜਿਸ ਦਾ ਦੇ ਨਾਮ ਨੂੰ ਹੋਰ ਸਨਮਾਨ ਦਿੰਦਿਆਂ ਸਰਕਾਰੀ ਹਾਈ ਸਕੂਲ ਦਾ ਨਾਮ ਸ਼ਹੀਦ ਦੇ ਨਾਂ ਤੇ ਰੱਖਿਆ ਜਾਂਦਾ ਹੈ।
ਜਦੋਂ ਨੱਚੀਆਂ ਨਣਦ ਭਰਜਾਈਆਂ ਨੀ ਗਿੱਧੇ 'ਚ ਧਮਾਲ ਮੱਚਦੀ। ਜਦੋਂ ਨੱਚੀਆਂ ਨਣਦ ਭਰਜਾਈਆਂ ਨੀ ਗਿੱਧੇ।
ਆ ਜਾ ਪਿੱਛੇ ਨੂੰ।
ਇਹਨਾਂ ਨੇ ਦਸਵੀਂ ਉੱਨੀ ਸੌ ਪੈਂਹਠ ਵਿੱਚ ਪਾਸ ਕੀਤੀ, ਟੌਪਰ ਰਹੇ ਔਰ ਐਸਡੀ ਕਾਲਜ ਰੋਪੜ ਰਿਟਾਇਰ ਨੇ। ਇੱਕ ਵਾਰ ਜ਼ੋਰਦਾਰ ਤਾੜੀਆਂ ਇਹਨਾਂ ਲਈ।
ਹਾਂਜੀ ਮੈਮ, ਜਿਹੜਾ ਅੱਜ ਦਾ ਫੰਕਸ਼ਨ ਹੈ, ਕੀ ਕਹਿਣਾ ਤੁਹਾਡਾ?
ਅੱਜ ਅਸੀਂ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਬੁਰਜ ਹਰੀ ਸਿੰਘ ਪਿੰਡ ਵਿਖੇ ਧੀਆਂ ਦੀ ਲੋਹੜੀ ਪ੍ਰੋਗਰਾਮ ਕਰਵਾਇਆ ਗਿਆ ਔਰ ਇੱਕ ਹੋਰ ਜੋ ਪ੍ਰੋਗਰਾਮ ਸੀ, ਉਹ ਸਕੂਲ ਦਾ ਨਾਮ ਬਦਲ ਕੇ ਸ਼ਹੀਦ ਬੂਟਾ ਸਿੰਘ ਜੀ ਦੇ ਨਾਮ ਤੇ ਰੱਖਿਆ ਗਿਆ। ਬਹੁਤ ਯਾਦਗਾਰੀ ਇਹ ਪ੍ਰੋਗਰਾਮ ਰਹੇਗਾ। ਸੋ ਮੈਸੇਜ ਸਮਾਜਿਕ ਸੁਰੱਖਿਆ ਵਿਭਾਗ ਵੱਲੋਂ ਇਹੀ ਜਾਂਦਾ ਹੈ ਕਿ ਅਸੀਂ ਧੀਆਂ ਨੂੰ ਵੱਧ ਤੋਂ ਵੱਧ ਸਿੱਖਿਆ ਦੇ ਕੇ ਹਰ ਖੇਤਰ ਵਿੱਚ ਅੱਗੇ ਲੈ ਕੇ ਜਾਈਏ। ਸੋ ਜਿਵੇਂ ਮਾਨ ਸਰਕਾਰ ਦਾ ਵਾਅਦਾ ਸੀ ਕਿ ਇਹ ਸਰਕਾਰ ਹੈ ਜਿਹੜੀ ਉਹ ਪਿੰਡਾਂ ਦੀਆਂ ਸੱਥਾਂ 'ਚੋਂ ਚੱਲੇਗੀ, ਸੋ ਇਸੇ ਕੋਸ਼ਿਸ਼ ਨੂੰ ਲੈ ਕੇ ਸਮਾਜਿਕ ਸੁਰੱਖਿਆ ਵਿਭਾਗ ਪਿੰਡਾਂ ਤੱਕ ਅਪਰੋਚ ਕਰ ਰਿਹਾ। ਜੋ ਵੀ ਸਰਕਾਰ ਦੇ ਮੈਸੇਜ ਹੈ, ਉਹ ਅਸੀਂ ਹਰ ਪਿੰਡ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਇੱਕ ਮਿੰਟ, ਆਪਣੇ ਡਿਪਾਰਟਮੈਂਟ ਦੇ ਵਿੱਚ ਕੁਝ ਪੋਸਟਾਂ ਦੇ ਜਿਵੇਂ ਸੁਪਰਵਾਈਜ਼ਰ ਦੀਆਂ ਜ਼ਿਲ੍ਹਾ ਪੱਧਰ ਦੀਆਂ ਖਾਲੀ ਪਈਆਂ, ਉਹਨਾਂ ਅਕੋਰਡਿੰਗ ਕੀ ਕੀਤਾ ਜਾਵੇ?
ਦੇਖੋ ਜੀ, ਅਸੀਂ ਤਕਰੀਬਨ ਡੇਢ ਸੌ ਪੋਸਟਾਂ ਜਿਹੜੀਆਂ ਸੁਪਰਵਾਈਜ਼ਰ ਦੀਆਂ ਭਰਤੀ ਕਰਨ ਦੇ, ਭਰਤੀ ਨਹੀਂ ਕਿ ਉਹਨਾਂ ਦੀ ਪ੍ਰਮੋਸ਼ਨ ਹੀ ਹੋ ਜਾਣੀ ਹੈ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ। ਸੋ ਸੀ ਡੀ ਪੀ ਓ ਵੀ ਅਸੀਂ ਵੀਹ ਦੇ ਕਰੀਬ ਨਵੇਂ ਜਿਹੜੇ ਪ੍ਰਮੋਟ ਕਰਕੇ ਲਗਾਉਣ ਜਾ ਰਹੇ ਹਾਂ। ਸੋ ਇਹ ਜਿਹੜੀ ਕਮੀ ਸਾਨੂੰ ਮਹਿਸੂਸ ਹੋ ਰਹੀ ਹੈ, ਆਪ ਨੂੰ ਵੀ ਹੋ ਰਹੀ ਹੈ ਕਿ ਪ੍ਰੋਗਰਾਮ ਇੰਪਲੀਮੈਂਟ ਨਹੀਂ ਹੋ ਰਹੇ, ਉਹ ਅਸੀਂ ਕੁਛ ਹੀ ਦਿਨਾਂ ਵਿੱਚ ਪੂਰੀ ਕਰ ਦੇਵਾਂਗੇ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਅੱਜ ਦੇ ਦਿਨ ਇਹੀ ਮੈਸੇਜ ਹੈ ਕਿ ਆਪਣੀਆਂ ਬੇਟੀਆਂ ਨੂੰ ਇੱਕ ਖੁੱਲ੍ਹਾ ਅਸਮਾਨ ਦਿਓ ਉੱਡਣ ਲਈ, ਉਹਨਾਂ ਨੂੰ ਮੌਕਾ ਦਿਓ, ਉਹ ਤੁਹਾਨੂੰ ਬਹੁਤ ਉੱਪਰ ਤੱਕ ਲੈ ਕੇ ਜਾਣਗੇ।
ਮੰਤਰੀ ਬਣਨ ਤੋਂ ਬਾਅਦ ਤੁਸੀਂ ਪਹਿਲੀ ਵਾਰ ਆਪਣੇ ਸਹੁਰੇ ਪਿੰਡ ਆਏ ਹੋ, ਕਿਵੇਂ ਲੱਗਿਆ? ਕਿਉਂਕਿ ਤੁਸੀਂ ਕਿੰਨਾ ਕੁ ਮਾਣ ਸਨਮਾਨ ਕਿਵੇਂ ਮਹਿਸੂਸ ਹੋ ਰਿਹਾ?
ਬਹੁਤ ਜ਼ਿਆਦਾ ਮਾਣ ਸਨਮਾਨ, ਔਰ ਮੈਨੂੰ ਲੱਗ ਹੀ ਨਹੀਂ ਰਿਹਾ ਕਿ ਮੇਰਾ ਸਹੁਰਾ ਪਿੰਡ ਹੈ। ਇੱਕ ਧੀ ਜਿਵੇਂ ਆਪਦੇ ਪੇਕੇ ਪਿੰਡ ਆਉਂਦੀ ਹੈ, ਇਸ ਤਰ੍ਹਾਂ ਦਾ ਪਿਆਰ ਪੂਰੇ ਪਿੰਡ ਵੱਲੋਂ ਮੈਨੂੰ ਮਿਲਿਆ ਔਰ ਮੈਂ ਸਦਾ ਹੀ ਰਿਣੀ ਰਵਾਂਗੀ ਇਸ ਪਿਆਰ ਅਤੇ ਸਤਿਕਾਰ ਦੇ ਲਈ, ਆਉਂਦੀ ਰਵਾਂਗੀ, ਮਿਲਦੀ ਰਵਾਂਗੀ।